ਓਏ, ਕਿੱਧਰ ਲਈ ਜਾਂਦਾ ਮੇਰੀ ਜੁੱਤੀ?
ਉੱਤੇ ਉੱਤੇ ਜਾਵੇ।
ਮੇਰੀ ਆ ਜੁੱਤੀ, ਦੇ ਦੇ।
ਮੈਂ ਮੈਂ
ਤੇਰਾ ਥੋੜੀ ਏਡਾ ਵੱਡੇ ਜੁੱਤੀ ਆਊ ਤੈਨੂੰ। ਤੇਰੀ ਜੁੱਤੀ ਕਿੱਥੇ ਆ? ਆਪਦੀ ਜੁੱਤੀ ਪਾ ਜਾ ਕੇ।
ਮੈਂ ਮੈਂ ਆ।
ਗੰਦੀ ਜੁੱਤੀ ਏਦਾਂ ਨਹੀਂ ਫੜੀ ਦੀ। ਚੱਲ ਸੁੱਟ ਦੇ ਥੱਲੇ, ਗੰਦੀ ਆ।
ਕਿੰਨੀ ਵੀ
ਛੀ ਛੀ, ਸੁੱਟ ਦੇ, ਸੁੱਟ ਦੇ। ਨਹੀਂ ਨੋਣੀ, ਨੋਣੀ ਨਹੀਂ ਹੈ। ਮੈਂ ਨਵੀਂ ਲਿਆ ਕੇ ਦਊਂਗਾ ਤੈਨੂੰ, ਮੇਰੀ ਜੁੱਤੀ ਮੈਨੂੰ ਦੇ ਦੇ। ਪੱਕਾ ਲਿਆ ਕੇ ਦਊਂਗਾ ਮੈਂ ਤੈਨੂੰ ਜੁੱਤੀ ਨਵੀਂ। ਤੈਨੂੰ ਨਵੀਂ ਜੁੱਤੀ ਚਾਹੀਦੀ ਹੈ ਤੇ ਇਹ ਜੁੱਤੀ ਚਾਹੀਦੀ ਹੈ? ਨਵੀਂ ਜੁੱਤੀ ਚਾਹੀਦੀ ਹੈ ਨਾ, ਇਹ ਦੇ ਦੇ ਫਿਰ।
ਐਮੀ ਉੱਤੇ ਕੋਕੋ।
ਦੇ ਦੇ ਮੈਨੂੰ, ਮੇਰੀ ਜੁੱਤੀ ਮੇਰੀ ਦੇ ਦੇ।
ਬੇਬੀ ਕੋ ਉੱਤੇ ਦੁੱਧ ਮੈਂ।
ਦੇ ਦੇ, ਛੁੱਤੀ ਨਾ ਫਿਰ ਮੈਂ ਨਵੀਂ ਨਹੀਂ ਲਿਆ ਕੇ ਦੇਣੀ, ਦੇ ਦੇ।
ਆਈ।
ਹਾਂ, ਆ ਲੈ। ਉਹ ਮੇਰੀ ਜੁੱਤੀ ਲੈ ਗਿਆ ਹੀ ਹੋ, ਜਾ ਫੜ ਕੇ ਲਿਆ ਹੁਣ।
ਉਹਦੇ ਟੋਟੀ ਬਾਉ। ਆਏ ਆਏ।
ਕਿ ਪਾਪਾ ਦੀ ਆ।
ਪਾਪਾ ਨਿੰਨੂ, ਪਾਪਾ ਪੁੱਤ ਨਿੰਨੂ ਪਾਪਾ do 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 do.
ਹੂੰ, ਆ ਜਰਾਬਾਂ ਦੇ ਦੇ। ਚੱਲ ਆ ਜਾ, ਹੱਥ ਧੋ ਕੇ ਆ, ਹੈਂਡ ਵਾਸ਼ ਕਰਕੇ ਆ ਹੁਣ। ਆ ਵੇ, ਫੇਰ ਨਹੀਂ ਹਟਣ ਦਿਆ ਓਏ।
ਕੀ?
ਆਪੇ ਫੇਰ ਜੁੱਤੀ ਫੜਦਾ ਹੀ ਮੇਰੀ। ਆ ਵੇਖ ਲੈ ਅਮਰ, ਕੀ ਕਰਦਾ ਵੇ, ਕੀ ਕਰਦਾ ਵੇ? ਇਹਨੂੰ ਇਹਨੂੰ ਕਹਿ ਪਾਪਾ ਦੀ ਜੁੱਤੀ ਆ ਇਹ, ਫੜ ਲੈ ਇਹਨੂੰ।